ਤੁਸੀਂ ਇੱਕ ਕਿੱਲੇ ਤੋਂ 4 ਕਿੱਲੇ ਬਣਾਏ, ਕਿਹਦੀ ਖਾਤਰ? ਸਾਡੇ ਖਾਤਰ।
ਵੀਰਪਾਲ, ਤੂੰ ਇਹ ਕੀ ਕਰੀ ਜਾਨੀ ਗੀ? ਮੈਂ ਤੇਰੇ ਕੰਨ ਸੁਣਨੇ ਨਹੀਂ ਦੇਖ ਸਕਦਾ, ਕੁਛ ਵੀ ਹੋ ਜੇ।
ਨਹੀਂ ਜੀ, ਤੁਹਾਨੂੰ ਮੇਰੀ ਸਹੁੰ ਲੱਗੇ, ਠੀਕ ਹੈ।
ਲੈ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਹਰੇਕ ਬੰਦਾ ਨਾਲ ਨਹੀਂ ਖੜਦਾ ਹੁੰਦਾ ਤੇ ਹਰੇਕ ਪਿੱਛੇ ਨਹੀਂ ਹਟਦਾ ਹੁੰਦਾ। ਉਹਨੇ ਭੈਣ ਨੇ ਮੇਰੀ ਨੇ ਕਹਿਤਾ, ਕਹਿੰਦੀ ਜਿੰਨੇ ਪੈਸਿਆਂ ਦੀ ਲੋੜ ਹੈ ਓਨੇ ਲੈ ਜਿਓ, ਤੁਹਾਡਾ ਜੇ ਕੋਈ ਲੈਣਾ ਦੇਣਾ ਉਹ ਵੀ ਲਾ ਲਿਓ। ਕਹਿੰਦੀ ਮੈਨੂੰ ਤਾਂ ਚੌਈ ਬਹੁਤ ਹੈ ਵੀ ਤੁਸੀਂ ਵਾਹਣ ਲੈਂਦੇ ਹੋ।
ਚੱਲ ਸ਼ੁਕਰ ਹੈ ਬਾਪੂ ਰੱਬ ਦਾ, 2 ਲੱਖ ਤਾਂ ਆਪਾਂ ਨੂੰ ਭੂਆ ਦੇ ਦੂਗੀ, 70,000 ਬਾਈ ਲਵੇ ਹੈਗਾ। 2 ਲੱਖ ਦਾ ਬਾਪੂ ਆਪਣਾ ਸੌਦਾ ਹੋਇਆ, ਬਾਕੀ ਜੇ ਆਪਣੇ ਘਟਦੇ ਹੋਏ ਆਪਾਂ ਆੜ੍ਹਤੀਏ ਤੋਂ ਫੜ ਲਾਂਗੇ, ਆਉਂਦੀ ਫਸਲ 'ਚ ਆਪਾਂ ਉਹ ਮੋੜ ਦਾਂਗੇ।
ਗੱਲ ਤਾਂ Gogi ਠੀਕ ਹੈ ਤੇਰੀ। ਮੈਂ ਤੈਨੂੰ ਐਂ ਕਹਿਣਾ, ਉਹ ਹੁਣ 2,70,000 ਨੂੰ ਵਿੱਘਾ ਕਹਿੰਦੇ ਨੇ। ਆਪਾਂ ਮੇਰੀ ਭੈਣ ਤੋਂ ਬਾਹਲੇ ਪੈਸੇ ਨਹੀਂ, ਉਹ ਤਾਂ ਕਹਿੰਦੀ ਹੈ ਵੀ ਜਿੰਨੇ ਮਰਜ਼ੀ ਲੈ ਲਓ। ਮੈਂ ਉਹਨੂੰ ਫੋਨ ਤੇ ਕਰਾਂ 2 ਲੱਖ ਕਹਿਤਾ, ਚੱਲ ਵੱਧ ਤੋਂ ਵੱਧ ਆਪਾਂ ਤੋਂ 4 ਲੈ ਲਾਂਗੇ।
ਹੂੰ, ਠੀਕ ਹੈ।
ਬਾਕੀ ਨਾ ਤੁਸੀਂ ਆੜਤੀ ਨਾਲ ਗੱਲ ਕਰੋ ਜਾ ਕੇ।
ਚੱਲ ਉੱਥੇ ਤਾਂ ਆਪਾਂ ਜਾ ਆਵਾਂਗੇ। ਹੁਣ ਅਵਤਾਰ ਕਿੱਧਰ ਵਗ ਗਿਆ?
Gogi, ਉਹਨੇ ਕਿੱਧਰ ਜਾਣਾ ਹੈਗਾ? ਉਹ ਤਾਂ ਫੋਨ ਤੇ ਗੱਲ ਕਰਨ ਗਿਆ ਤੇਰੇ ਮਾਮੇ ਨਾਲ ਵੀ ਉਧਰੋਂ ਥੋੜੇ ਕਾਣੇ ਬਣ ਜਾਣ।
ਚਲ ਉਹ ਤਾਂ ਠੀਕ ਹੈ ਮੰਮੀ। ਵੀਰਪਾਲ, ਚਾਹ ਬਣਾ ਦੇ ਘੁੱਟ।
ਬਣਾ ਦਣੀ ਆ ਬਾਈ।
ਲੈ, ਇਹਨੂੰ ਵੀ ਸਾਹ ਲੈਣ ਦੇ ਦਿਆ ਕਰੋ ਵਿਚਾਰੀ ਨੂੰ। ਕੋਈ ਕਹਿੰਦਾ ਪਾਣੀ ਫੜਾ ਦਿਓ, ਕੋਈ ਕਹਿੰਦਾ ਚਾਹ ਕਰ ਦਿਓ। ਮੈਨੂੰ ਕਹਿੰਦਾ ਕਰੋ, ਮੈਂ ਬਣਾ ਦੂੰਗੀ। ਹੈ ਇਹਨੂੰ ਮਸ਼ੀਨ ਤੇ ਬਹਿੰਦੇ ਤੁਸੀਂ 2 ਮਿੰਟ ਨਹੀਂ ਬੈਠਣ ਦਿੰਦੇ ਹੈਗੇ।
ਚੱਲ ਕੋਈ ਨਾ ਮੰਮੀ, ਹੋਰ ਕੀ ਤੋਂ ਮੰਗਣ, ਆਪਾਂ ਤੋਂ ਹੀ ਮੰਗਣ, ਆਪਾਂ ਨੂੰ ਹੀ ਦੇਣਾ ਪਊ ਇਹਨਾਂ ਨੂੰ ਖਾਣ ਪੀਣ ਨੂੰ, ਨਾਲੇ ਜਵਾਕ ਹੈਗਾ।
ਇਹ ਐਡਾ ਵੱਡਾ ਹੋ ਗਿਆ, ਬੇਹੋਣ ਵਾਲਾ ਤਾਂ ਹੋ ਰਿਹਾ ਹੈਗਾ, ਹਜੇ ਇਹ ਜਵਾਕ ਹੀ ਹੈ। ਤੂੰ ਵੀ ਹੱਦ ਕਰਦੀ ਹੈ ਵੀਰਪਾਲ।
ਨਹੀਂ ਮੰਮੀ, ਮੇਰਾ ਤਾਂ ਜਵਾਕ ਹੀ ਹੈ, ਠੀਕ ਹੈ। ਮੈਂ ਤਾਂ ਕਦੇ ਦਿਓਰ ਸਮਝੀ ਹੀ ਨਹੀਂਗਾ, ਮੈਨੂੰ ਤਾਂ ਆਪਦੇ ਜਵਾਕਾਂ ਵਾਂਗੂ ਲੱਗਦਾ।
ਮੰਮੀ, ਤੂੰ ਤਾਂ ਨਾ ਉਹੀ ਬੋਲਦੀ ਰਹਿਣੀ ਐ। ਵੀਰਪਾਲ ਦੇਖ ਲੈ, ਕਦੇ ਵੀ ਆ ਕੇ ਦੀ ਥੱਕਦੀ ਨਹੀਂ, ਮੈਂ ਕੁਛ ਮਰਜ਼ੀ ਕਹਿ ਦਾਂ।
ਇਹੀ ਤਾਂ ਚਮਲਾਉਂਦੀ ਹੈ ਤੈਨੂੰ।
ਮੰਮੀ, ਮਾਮਾ ਤਾਂ ਜਵਾਬ ਦੇ ਗਿਆ।
ਦੇਖ ਲੈ ਅਵਤਾਰ ਬਾਈ, ਕਿੰਨਾ ਕੀਤਾ ਆਪਾਂ ਮਾਮੇ ਹੋਰਿਆਂ ਦਾ।
ਉਹ ਤਾਂ ਗੱਲ ਹੈਗੀ ਹੈ Gogi, ਮਗਰੋਂ ਹਰੇਕ ਭੁੱਲ ਜਾਂਦਾ ਹੈਗਾ।
ਤੁਸੀਂ ਕਿਉਂ ਟੈਨਸ਼ਨ ਲਈ ਹੈ ਜੀ? ਐਵੇਂ ਟੈਨਸ਼ਨ ਲਈ ਜਾਂਦੇ ਹੋ। ਪਰਮਾਤਮਾ ਤੇ ਭਰੋਸਾ ਰੱਖੋ, ਆਪੇ ਹੱਲ ਕਰੂਗਾ।
ਓਏ ਅਵਤਾਰ, ਮੇਰੀ ਗੱਲ ਸੁਣੋ, ਤੁਸੀਂ ਕਿਸੇ ਨੂੰ ਫੋਨ ਲਾਉਣ ਦੀ ਲੋੜ ਨਹੀਂ। ਤੁਸੀਂ ਦੋਨੇ ਜਾਣੇ ਇਹਨੂੰ ਲੈ ਜਾ ਨਾਲ, ਜਾਓ ਆੜਤੀ ਤੇ ਜਾਓ, ਪਹਿਲਾਂ ਉਹਨੂੰ ਪੁੱਛ ਕੇ ਆਓ।
ਠੀਕ ਆ ਆਪੂ, ਵਗ ਜਾਣਾ।
ਹਾਂ, ਉਹਦੇ ਨਾਲ ਕਰੋ ਗੱਲ ਜਾ ਕੇ।
ਚੱਲ Gogi, ਆ ਜਾ ਫਿਰ ਚੱਲੀਏ।
ਚੱਲ ਬਾਈ ਚੱਲ।
ਵੀਰਪਾਲ, ਮੈਨੂੰ ਤਾਂ ਐਂ ਤੀ ਵੀ ਭੈਣ ਭਾਈ ਡੰਗ ਸਾਰ ਦੇਣਗੇ, ਪਤਾ ਨਹੀਂ ਭੈਣ ਭਾਈ ਤਾਂ ਕਿੱਥੋਂ ਬਹਾਨੇ ਲਿਆਉਂਦੇ ਨੇ।
ਬਸ ਮੰਮੀ, ਰਹਿਣ ਦੇ। ਪਹਿਲਾਂ ਵਰਗੇ ਭੈਣ ਭਾਈ ਕਿੱਥੇ ਨੇ? ਇਹ ਤਾਂ ਪਹਿਲਾਂ ਹੀ ਸੀਗੇ, ਇੱਕ ਦੂਜੇ ਦੀ ਮਦਦ ਕਰ ਦਿੰਦੇ ਸੀ। ਹੁਣ ਵਾਲੇ ਤਾਂ ਦੂਰੋਂ ਸਤਿ ਸ੍ਰੀ ਅਕਾਲ ਬੁਲਾਉਣ ਵਾਲੇ ਨੇਗੇ।
ਵੀਰਪਾਲ, ਪਹਿਲਾਂ ਤਾਂ ਨਾ ਭੈਣ ਭਾਈ ਬਿਨਾਂ ਦੱਸੀ ਆ ਜਾਂਦੇ ਹੁੰਦੇ ਸੀ, ਹੈਂ, ਦੱਸਦੇ ਵੀ ਨਹੀਂ ਤੀ ਵੀ ਅਸੀਂ ਅੱਜ ਆਵਾਂਗੇ, ਹੈਂ, ਰਲ ਮਿਲ ਕੇ ਸਾਰਾ ਕੁਝ ਬਣਾਉਂਦੇ ਸੀ ਅਗਲਾ। ਹੋਰ ਤਾਂ ਹੋਰ ਵੀਰਪਾਲ, ਪਹਿਲਾਂ ਤਾਂ ਨਾ ਲੋਕ ਝੋਨਾ ਲਾਉਂਦੇ, ਨਰਮਾ ਚੁਗਦੇ, ਬੀੜੀਆਂ ਨਾਲ ਸਾਰਾ ਕੁਝ ਕਰਦੇ। ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ ਹੈਗੀਆਂ।
ਹੋਰ ਭਾਈ shinder, ਉਹ ਗੱਲਾਂ ਕਿੱਥੇ ਰਹੀਆਂ ਨੇ? ਲੈ ਵੀਰਪਾਲ ਸੁਣ ਲੈ, ਹੁਣ ਭਾਈ ਉਹ ਗੱਲ ਕਿੱਥੇ ਐ? ਸਮਿਆਂ 'ਚ ਕਿੰਨਾ ਫਰਕ ਪੈ ਗਿਆ, ਮਸ਼ੀਨੀ ਯੁੱਗ ਚੱਲ ਪਿਆ, ਲੋਕ ਨਾ ਕਿਰਤ ਕਰਨੀ ਤਾਂ ਭੁੱਲ ਹੀ ਗਏ। ਆ ਰਹਿੰਦੇ ਜਵਾਕ ਨਸ਼ਿਆਂ 'ਚ ਪੈ ਗਏ। ਹੁਣ ਜਿਹੜੇ ਪੜ੍ਹ ਲਿਖ ਜਾਂਦੇ ਨੇਗੇ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ। ਆਪਣੇ Gogi ਤੇ ਹੀ ਲਾ ਲਓ, ਐਮਏ ਉਮੇ ਕਰੀ ਫਿਰਦਾ ਵਿਚਾਰਾ, ਕਰਦਾ ਫੇਰ ਖੇਤੀ ਆ, ਜਦੋਂ ਨੌਕਰੀ ਤਾਂ ਮਿਲਦੀ ਹੀ ਨਹੀਂ। ਤੈਨੂੰ ਪਤਾ ਹੈ ਭਾਈ, ਇਹ ਨਾ ਮੈਂ ਬਹੁਤ ਗਰੀਬੀ 'ਚ ਪੜ੍ਹਾਏ ਸੀਗੇ, ਇਹਨਾਂ ਨੂੰ ਪੜ੍ਹਾਉਣ ਲਾਇਆ ਮੈਂ। ਅਵਤਾਰ ਤਾਂ ਕਹਿੰਦਾ ਵੀ ਬਾਪੂ ਤੂੰ ਬਾਹਲਾ ਬੋਝ ਨਾ ਲੈ, ਵੀ 10 ਕਰਕੇ ਉਹ ਤਾਂ ਹਟ ਗਿਆ ਭਾਈ। ਅਵਤਾਰ ਤਾਂ ਕਹਿੰਦਾ ਵੀ ਆਪਾਂ ਛੋਟੇ ਨੂੰ ਪੜ੍ਹਾਵਾਂਗੇ, ਛੋਟੇ ਨੂੰ ਪੜ੍ਹਾਈ ਗਏ। ਅਵਤਾਰ ਤਾਂ ਮੇਰੇ ਨਾਲ ਖੇਤੀ 'ਚ ਲੱਗ ਗਿਆ, ਛੋਟੇ ਨੂੰ ਬਥੇਰਾ ਪੜ੍ਹਾਇਆ, ਨੌਕਰੀ ਉਹਨੂੰ ਵੀ ਨਹੀਂ ਮਿਲੀ। ਫਿਰ ਕੀ ਕਰੀਏ ਹੁਣ?
ਉਹੀ ਤਾਂ ਗੱਲ ਆ ਬਾਪੂ ਜੀ, ਤੁਸੀਂ ਇੱਕ ਕਿੱਲੇ ਤੋਂ ਚਾਰ ਕਿੱਲੇ ਬਣਾਏ, ਕਿਹਦੀ ਖਾਤਰ? ਸਾਡੇ ਖਾਤਰ। ਤਾਂ ਹੀ ਤਾਂ ਅਸੀਂ ਕਹਿੰਦੇ ਆ ਵੀ ਤੁਹਾਡੀ ਨਾ ਹੁਣ ਬਹਿ ਕੇ ਖਾਣ ਦੀ ਉਮਰ ਹੈ, ਬਹੁਤ ਕੰਮ ਕਰ ਲਿਆ ਤੁਸੀਂ।
ਹੋਰ ਵੀਰਪਾਲ ਪੁੱਤ, ਇਹ ਵੀ ਕੋਈ ਕੋਈ ਸੋਚਦਾ ਹੈਗਾ ਹੈ। ਪੈਸਾ ਤਾਂ ਚਾਹੇ ਘੱਟ ਹੋਵੇ, ਔਲਾਦ ਚੰਗੀ ਹੋਵੇ, ਫਿਰ ਜ਼ਿੰਦਗੀ ਵਧੀਆ ਲੰਘ ਜਾਂਦੀ ਹੈਗੀ।
ਗੱਲ ਤਾਂ ਮੰਮੀ ਤੁਹਾਡੀ ਠੀਕ ਹੈਗੀ, ਜੇ ਜਵਾਕ ਚੰਗੇ ਨੇ ਨਾ ਤਾਂ ਮਾਂ ਪਿਓ ਦੀ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਅੱਜ ਕੱਲ੍ਹ ਦੇ ਜਵਾਕ ਤਾਂ ਇਹੋ ਜਿਹੇ ਨੇਗੇ, ਡੱਕਾ ਨਹੀਂ ਤੋੜਦੇ, ਕੰਮ ਦੇ ਹੱਥ ਨਹੀਂ ਲਾਉਂਦੇ। ਮਾਂ ਪਿਓ ਕਰੇ ਨਾ ਕਰੇ, ਮਾਂ ਪਿਓ ਕਿੰਨਾ ਕੁ ਚਿਰ ਖਾਣ ਨੂੰ ਦੇਊਗਾ?
ਉਹ ਤਾਂ ਭਾਈ ਗੱਲ ਤੇਰੀ ਠੀਕ ਹੈ। ਹੁਣ ਤੂੰ ਐਂ ਦੇਖ ਲੈ, ਆਪਣੇ ਨਾ ਉਰੇ ਜ਼ਿਮੀਂਦਾਰਾਂ ਦੇ ਮੁੰਡੇ ਨੇ ਜਿਹੜੇ ਜਿਹੜੇ ਨਸ਼ਿਆਂ 'ਚ ਪੈ ਗਏ, ਨਾਲੇ ਤਾਂ ਸਾਰਾ ਕੁਝ ਵੇਚੀ ਜਾਂਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਉਹ ਅੱਡ ਹੈ। ਬਾਹਲਾ ਬਸ ਨਾ ਬੁਰਾ ਹਾਲ ਹੀ ਹੈ ਜਵਾਕਾਂ ਦਾ।
ਹੋਰ ਹੁਣ ਬਾਪੂ ਜੀ, ਮਾਂ ਪਿਓ ਤਾਂ ਜਿਉਂਦੇ ਮਰ ਜਾਂਦੇ ਨੇ ਜਦੋਂ ਜਵਾਕ ਜੱਲੇ ਨਸ਼ੇ ਪੱਤਿਆਂ 'ਚ ਪੈ ਜਾਂਦੇ ਨੇ।
ਹੂੰ
ਮਾਂ ਪਿਓ ਤਾਂ ਪਹਿਲਾਂ ਹੀ ਮਰੇ ਪਏ ਹੁੰਦੇ ਨੇ, ਉਹ ਜਮੀ ਮਾਰ ਜਾਂਦੇ ਨੇਗੇ ਫਿਰ।
ਬਾਹਲਾ ਬੁਰਾ ਹਾਲ ਹੈ ਭਾਈ।
ਹੋਰ ਬਾਪੂਆਂ ਦਾ ਭੱਜ ਭੱਜ ਪੈਂਦੇ ਨੇ ਅੱਜ ਕੱਲ ਜਵਾਕ ਮਾਂ ਪਿਓ ਨੂੰ, ਐਂ ਕਹਿੰਦੇ ਨੇ ਅਸੀਂ ਵੀ ਸਿਆਣੇ ਆ।
ਆਏ ਹਾਏ।
ਪੁੱਤ, ਕੀ ਕਹਿੰਦਾ ਅੜਤੀ ਆ ਫਿਰ?
ਮੰਮੀ, ਕਹਿਣਾ ਤਾਂ ਕੀ ਐ, ਕੰਮ ਤਾਂ ਬਣ ਗਿਆ, ਪਰ ਫੇਰ ਵੀ ਥੋੜੇ ਪੈਸੇ ਘਟਦੇ ਐ।
ਅੱਛਾ ਪੁੱਤ, ਪੈਸੇ ਤਾਂ ਫਿਰ ਆਪਾਂ ਨੂੰ ਪੂਰੇ ਦੇਣੇ ਪੈਣਗੇ।
ਹਾਂ।
ਉਹ ਤਾਂ ਦੇਣੀ ਪੈਣਗੇ ਬਾਪੂ।
ਮੰਮੀ, ਬੰਦਾ ਤਾਂ ਹੈਗਾ ਹੈ, ਉਹ ਨਾ 5 ਰੁਪਈਆਂ ਦੇ ਵਿਆਜ ਦੇ ਹਿਸਾਬ ਨਾਲ ਪੈਸੇ ਦੇਊਗਾ। ਆਮ ਜਿਹੜਾ ਵਿਆਜ ਚੱਲਦਾ ਉਹ 2 ਰੁਪਈਏ ਚੱਲਦਾ ਹੈਗਾ।
ਹੈ Gogi, ਇੰਨਾ ਵਿਆਜ ਦੇ ਕੇ ਆਪਾਂ ਕਿੱਧਰ ਜਾਵਾਂਗੇ?
ਨਹੀਂ Gogi, ਐਨੇ ਵਿਆਜ ਤੇ ਭਾਈ ਆਪਾਂ ਨਹੀਂ ਪੈਸੇ ਫੜਦੇ, ਆਪਾਂ ਨੂੰ ਤਾਂ ਵਿਆਜ ਹੀ ਖਾ ਜਾਊਗਾ। ਮੈਂ ਤੁਹਾਨੂੰ ਇੱਕ ਗੱਲ ਕਹਾਂ, ਜੇ ਤੁਸੀਂ ਮੰਨੋਗੇ?
ਵੀਰਪਾਲ, ਤੂੰ ਵੀ ਦੱਸ ਦੇ, ਟੱਬਰ 'ਚ ਸਾਰੇ ਦਾ ਨਾ ਰਾਏ ਲੈਣੀ ਚਾਹੀਦੀ ਹੈਗੀ, ਤੇਰਾ ਵੀ ਹੱਕ ਬਣਦਾ ਰਾਏ ਦੇਣ ਦਾ। ਤੂੰ ਵੀ ਦੱਸ ਦੇ ਤੇਰੇ ਮਨ 'ਚ ਕੀ ਹੈ।
Gogi ਭਾਈ, ਮੇਰੀ ਗੱਲ ਸੁਣ, ਆਪਾਂ ਕਰਜ਼ਾ ਨਹੀਂ ਚੱਕਣਾ, ਠੀਕ ਹੈ? ਮੇਰੇ ਕੋਲੇ ਗਹਿਣੇ ਪਏ ਨੇਗੇ, ਉਹ ਆਪਾਂ ਗਹਿਣੇ ਕਰ ਦਨੇ ਆ। ਆਪਾਂ ਕਿਹੜਾ ਕੋਈ ਮਾੜੇ ਕੰਮ ਖਾਤਰ ਕਰਦੇ ਆ, ਚੰਗੇ ਖਾਤਰ ਹੀ ਕਰਦੇ ਆ। ਦੋ ਖੁੱਡ ਜ਼ਮੀਨ ਹੀ ਬਣਾਵਾਂਗੇ।
ਨਹੀਂ ਵੀਰਪਾਲ, ਆਪਾਂ ਗਹਿਣੇ ਨਹੀਂ ਧਰਨੇ ਹੈਗੇ। ਗਹਿਣੇ ਤਾਂ ਮੇਰੇ ਕੋਲ ਵੀ ਪਏ ਨੇਗੇ, ਪਰ ਜਿਹੜੇ ਮਾਂ ਪਿਓ ਦੀ ਚੀਜ਼ ਦਿੱਤੀ ਹੁੰਦੀ ਹੈ ਨਾ, ਉਹ ਖੋਰਨ ਨੂੰ ਜੀ ਨਹੀਂ ਕਰਦਾ ਹੈਗਾ। ਉਹ ਤਾਂ ਤੂੰ ਆਪਦੇ ਕੋਲੇ ਰੱਖ।
ਮੰਮੀ, ਗੱਲ ਤਾਂ ਤੇਰੀ ਵੀ ਸਹੀ ਹੈ। ਮੇਰੀ ਮਾਂ ਨੇ ਨਾ ਮੈਨੂੰ ਬੜੀ ਰੀਝ ਨਾਲ ਪਾਏ ਸੀ ਉਹ ਗਹਿਣੇ, ਪਰ ਮੈਂ ਸੋਨੂੰ ਵੀ ਨਹੀਂ ਟੈਨਸ਼ਨ 'ਚ ਦੇਖ ਸਕਦੀ। ਆਪਾਂ ਕਿਹੜਾ ਗਹਿਣੇ ਵੇਚਣੇ ਆ ਮੰਮੀ, ਗਹਿਣੇ ਹੀ ਰੱਖਣੇ ਨੇਗੇ।
ਨਹੀਂ ਵੀਰਪਾਲ ਪੁੱਤ, ਮੈਨੂੰ ਮਨਜ਼ੂਰ ਨਹੀਂ ਹੈਗਾ ਵੀ ਸਾਂਝੇ ਘਰ 'ਚ ਤੇਰੀ ਚੀਜ਼ ਗਮਾ ਦਾਂ ਮੈਂ।
ਵੀਰਪਾਲ, ਮੰਮੀ ਠੀਕ ਹੀ ਕਹਿੰਦੀ ਹੈ, ਜਿਹੜੀ ਚੀਜ਼ ਇੱਕ ਵਾਰੀ ਗਹਿਣੇ ਹੋ ਗਈ ਨਾ, ਉਹ ਛੁੱਟਦੀ ਨਹੀਂ ਹੁੰਦੀ।
ਨਹੀਂ ਜੀ, ਆਪਾਂ ਕਿਹੜਾ ਕੋਈ ਮਾੜੇ ਥਾਂ ਲਾਉਣੇ ਆ, ਗਹਿਣੇ ਧਰ ਕੇ ਆਪਾਂ ਕੋਈ ਚੀਜ਼ ਹੀ ਬਣਾਉਣੀ ਆ।
ਚੱਲ ਵੀਰਪਾਲ, ਜਿਵੇਂ ਤੂੰ ਕਹਿਨੀ ਐ, ਮੈਂ ਵੀ Gogi ਦੀ ਬਹੂ ਵਾਸਤੇ ਨਾ 6 ਤੋਲੇ ਸੋਨੇ ਦੇ ਰੱਖੇ ਤੀ, ਜਦੋਂ ਵਿਆਹ ਹੋਊ ਦੇਖੀ ਜਾਊ। ਉਹ ਤਾਂ ਰੋ ਲੈ ਜੀ ਪੁੱਤ ਤੂੰ।
ਚੱਲ ਮੰਮੀ, ਜਦੋਂ ਤੁਸੀਂ ਕਹੀ ਜਾਂਦੇ ਹੋ ਵੀ ਜਿਹੜੇ ਮੈਂ Gogi ਦੀ ਬਹੂ ਖਾਤਰ ਸੋਨਾ ਰੱਖਿਆਗਾ ਵੀ ਉਹ ਲੈ ਜਾਣਾ, ਜਿਹੜਾ ਤੁਸੀਂ ਮੈਨੂੰ ਸੈੱਟ ਪਾਇਆ ਨਾ, ਮੈਂ ਵੀ ਕਹਿੰਦੀ ਆ ਵੀ 6 ਤੋਲਿਆਂ ਦਾ ਸੈੱਟ ਉਹ ਵੀ ਨਾਲ ਹੀ ਲੈ ਜਾਣਾ, ਮੈਂ ਆਪਦੀ ਮਰਜ਼ੀ ਨਾਲ ਦਿੰਨੀ ਹੈਗੀ।
ਵੀਰਪਾਲ ਪੁੱਤ, ਤੂੰ ਤਾਂ ਸੱਚੀ ਰੱਬ ਦਾ ਰੂਪ ਹੈਗੀ, ਜਿਹਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ। ਮੈਂ ਰੱਖ ਵੀ ਸਕਦੀ ਤੀਗੀ, ਤਾਂ ਕੋਈ ਚੀਜ਼ ਦਾ ਉੱਲਾ ਨਹੀਂ ਰੱਖਿਆ ਪੁੱਤ, ਕੋਈ ਚੀਜ਼ ਦਾ ਉੱਲਾ ਨਹੀਂ ਰੱਖਿਆ।
ਕੋਈ ਨਾ ਮੰਮੀ, ਮੈਂ ਕਿਹੜਾ ਜਿਹੜਾ ਮੇਰੀ ਮਾਂ ਨੇ ਮੈਨੂੰ ਸੋਨਾ ਪਾਇਆ ਸੀ ਉਹ ਦਿੱਤਾ ਹੈਗਾ, ਮੈਂ ਤਾਂ ਜਿਹੜਾ ਤੁਸੀਂ ਪਾਇਆ ਸੀ ਸੈੱਟ ਮੈਂ ਤਾਂ ਉਹ ਦਿੱਤਾ ਹੈ। ਇਹ ਤਾਂ ਸਾਡਾ ਫਰਜ਼ ਸੀਗਾ, ਚੀਜ਼ ਵੀ ਤਾਂ ਸਾਡੇ ਖਾਤਰ ਹੀ ਬਣਾਉਣੇ ਹੋ ਤੁਸੀਂ।
ਬਾਈ ਯਾਰ, ਇਹ ਕੀ ਗੱਲ ਹੋਈ, ਹੁਣ ਆਪਾਂ ਸੋਨਾ ਵੇਚਣਾ ਹੈਗਾ?
Gogi, ਮੈਂ ਤਾਂ ਆਪ ਨਹੀਂ ਮੰਨਦਾ ਸੀਗਾ, ਹੁਣ ਇਹ ਦੋਨੇ ਜਾਣੀਆਂ ਮੰਨਦੀਆਂ ਨਹੀਂ ਹੈਗੀਆਂ। ਕਹਿੰਦੀ ਜੇ ਆਪਾਂ ਕਰਜ਼ਾ ਚੱਕਾਂਗੇ, ਆਪਾਂ ਨੂੰ ਤਾਂ ਵਿਆਜ ਹੀ ਮਾਰ ਦੂਗਾ।
ਵੀਰਪਾਲ, ਉਹ ਇਹ ਚੰਗਾ ਨਹੀਂ ਲੱਗਦਾ ਬਾਈ।
Gogi, ਇਹ ਚ ਮਾੜਾ ਵੀ ਕੀ ਹੈਗਾ, ਜਦੋਂ ਜਾਇਦਾਦ ਬਣਦੀ ਹੈਗੀ, ਸੋਨਾ ਤਾਂ ਆਪੇ ਹੀ ਬਣ ਜੂਗਾ। ਹੈਗਾ ਮੇਰੇ ਕੋਲ ਮੇਰੇ ਪੇਕਿਆਂ ਵਾਲਾ ਸੈੱਟ, ਮੈਂ ਉਹ ਪਾ ਲਿਆ ਕਰੂੰ। ਨਾਲੇ ਤੁਹਾਡੀਆਂ ਕਿੰਨੀਆਂ ਚੀਜ਼ਾਂ ਨੇ ਜੀ, ਕੜਾ ਗਾ, ਚੈਨੀ ਹੈ, ਛਾਂਪ ਹੈ, ਨਾਲੇ ਤੁਸੀਂ ਉਹ ਦੇ ਦਿਓ, ਆਪਣਾ ਕੰਮ ਸਰ ਜੂਗਾ।
ਵੀਰਪਾਲ, ਤੂੰ ਐਂ ਕਰ, ਜਿਹੜਾ ਮੇਰੇ ਵਾਲਾ ਸਾਰਾ ਸੋਨਾ ਹੈਗਾ ਉਹ ਫੜਾ ਦੇ, ਤੂੰ ਆਪਦੇ ਰੱਖ ਲੈ।
ਕੋਈ ਗੱਲ ਨਹੀਂ ਜੀ, ਘਰੇ ਹੀ ਰਹਿਣਾ ਸਾਰਾ ਕੁਛ, ਆਪਣੀ ਜਾਇਦਾਦ ਹੀ ਬਣਦੀ ਹੈ।
ਮੰਮੀ, Gogi ਨੂੰ ਬੋਲ ਮਾਰ, ਪਤਾ ਨਹੀਂ ਕਿੱਧਰ ਨੂੰ ਵਗ ਗਿਆ ਫੋਨ ਜਾਂ ਸੁਣਦਾ ਸੁਣਦਾ।
Gogi, ਫੋਨ ਫੇਰ ਸੁਣੀ, ਪਹਿਲਾਂ ਅਵਤਾਰ ਦੀ ਗੱਲ ਸੁਣਾ ਕੇ।
ਆ ਗਿਆ ਅੰਮੀ, ਆ ਗਿਆ। ਚੱਲ ਠੀਕ ਹੈ, ਚੰਗਾ। ਹਾਂ ਬਾਈ, ਕਿਵੇਂ ਬੁਲਾਇਆ ਸੀਗਾ?
ਮੈਂ ਤਾਂ Gogi ਤੈਨੂੰ ਐਂ ਕਹਿੰਦਾ ਸੀ ਵੀ ਹੁਣ ਪੈਸੇ ਨਾ ਪੁੱਛੀਂ ਕਿਸੇ ਤੋਂ, ਪੈਸਿਆਂ ਦਾ ਹੱਲ ਹੋ ਗਿਆ। ਵੀਰਪਾਲ ਨਾਲ ਗਹਿਣਿਆਂ ਦੀ ਗੱਲ ਕਰਦੀ ਸੀ।
ਅੱਛਾ ਹਾਂ, ਉਹ ਤਾਂ ਗੱਲ ਤਾਂ ਕਰਦੇ ਸੀ, ਪਰ ਕੀ ਬਣਿਆ?
ਬਣਨਾ ਤਾਂ ਕੀ ਹੈ Gogi, ਉਹ ਤਾਂ ਵੀਰਪਾਲ ਐਂ ਕਹਿੰਦੀ ਸੀਗੀ ਵੀ ਪੰਜ ਸ਼ਾਂਪਾਂ ਨੇ, ਇੱਕ ਮੇਰਾ ਸੈੱਟ ਹੈ, ਕੁਛ ਮੰਮੀ ਦੇ ਗਹਿਣੇ ਹੈਗੇ, ਵੀ ਆਪਾਂ ਗਹਿਣੇ ਰੱਖ ਦਿੰਦੇ ਆ, ਵੀ ਹੋਰ ਆਪਣੇ ਕੋਲੇ ਹੀਲਾ ਵੀ ਹੈ ਨਹੀਂ ਕੋਈ, ਜੇ ਜਾਇਦਾਦ ਬਣਦੀ ਹੈਗੀ, ਇਹ ਤੋਂ ਵਧੀਆ ਹੋਰ ਗੱਲ ਕੀ ਹੈਗੀ।
ਅਵਤਾਰ, ਵੀਰਪਾਲ ਫੇਰ ਵੀ ਚੰਗੀ ਐ, ਜਿਹਨੇ ਜਰਕਦੇ ਨੇ ਕਹਿਤਾ ਵੀ ਮੇਰੇ ਗਹਿਣੇ ਲੈ ਲਓ। ਨਹੀਂ ਕਿਹਦਾ ਜੀ ਕਰਦਾ ਹੈ ਆਪਦੇ ਗਹਿਣੇ ਦੇਣ ਨੂੰ? ਲੋਕਾਂ ਦੇ ਘਰਾਂ 'ਚ ਤਾਂ ਲੜਾਈ ਪਈ ਰਹਿੰਦੀ ਹੈਗੀ।
ਚੱਲ ਕੋਈ ਨਹੀਂ Gogi, ਆਪਾਂ ਤਾਂ ਯਾਰ ਚਾਰ ਟੂਮਾਂ ਗਹਿਣੇ ਰੱਖੀਆਂ, ਆਪੇ ਛੜਾਈਆਂ ਜਾਣਗੀਆਂ।
ਚੱਲ ਠੀਕ ਹੈ, ਤੁਸੀਂ ਜਾ ਕੇ ਗੱਲਬਾਤ ਕਰਿਓ ਉਹਦੇ ਨਾਲ ਫਿਰ।
ਚੱਲ Gogi, ਮੈਂ ਜਾ ਕੇ ਨਾ ਸਾਈ ਕਰਾਂ ਉਹਦੇ ਨਾਲ। ਜੇ ਬੰਦਾ ਸਾਈ ਮੁੱਕਰਦਾ ਹੈਗਾ ਤਾਂ ਬਿਆਨਾ ਫੜਾਉਂਦੇ ਹੁੰਦੇ ਆ, ਜੇ ਲੱਖ ਰੁਪਈਆ ਫੜਾਇਆ ਤਾਂ ਅਗਲੇ ਨੂੰ ਡਬਲ ਦੇਣਾ ਪੈਂਦਾ ਹੈਗਾ। ਤੂੰ ਹੁਣ ਐਂ ਦੱਸ, ਤੂੰ ਨਾਲ ਚੱਲੇਗਾ ਕਿ ਮੈਂ ਬਾਪੂ ਨੂੰ ਲੈ ਜਾ?
ਬਾਈ ਤੂੰ ਐਂ ਕਰ, ਬਾਪੂ ਨੂੰ ਲੈ ਜਾ, ਸਿਆਣੇ ਬੰਦੇ ਦੀ ਗੱਲ ਫੇਰ ਵੀ ਸਿਆਣੀ ਹੁੰਦੀ ਹੈ। ਮੈਂ ਕੀ ਕਰੂੰਗਾ ਉੱਥੇ ਜਾ ਕੇ?
ਚੱਲ ਚੰਗਾ, ਤੂੰ ਐਂ ਕਰੀ ਫਿਰ, ਪਸ਼ੂ ਨੂੰ ਸੰਨੀ ਸੁੰਨੀ ਕਰਦੀ। ਚੱਲੀਏ ਬਾਪੂ ਆਪਾਂ?
ਚੱਲ ਪੁੱਤ ਚੱਲੀਏ, ਜਿਹੜਾ ਕੰਮ ਨਾ ਟਾਈਮ ਨਾਲ ਹੋ ਜੇ ਉਹਦੇ ਵਰਗੀ ਰੀਸ ਕਾਹਨੂੰ ਐ।
ਆ ਜਾ ਬਾਪੂ।
ਸ਼ਿੰਦਰੇ ਭੈਣੇ ਘਰੇ ਆ?
ਹਾਂ ਭੈਣੇ, ਘਰੀ ਆ ਜਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਬਹਿ ਜਾ ਭੈਣੇ।
ਹੋਰ ਠੀਕ ਠਾਕ ਆ?
ਹਾਂ, ਠੀਕ ਠਾਕ, ਵਧੀਆ, ਤੂੰ ਦੱਸ।
ਵਧੀਆ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ। ਹੋਰ ਠੀਕ?
ਹੋਰ ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਆ ਜਾਂਦੇ, ਅੰਦਰ ਆ ਜਾਂਦੇ, ਇੱਥੇ ਗਰਮੀ ਜੀ ਵਾਲੀ ਹੋਈ।
ਪੁੱਤ, ਅੰਦਰ ਦੀ ਤਾਂ ਕੋਈ ਗੱਲ ਨੀ ਗੀ, ਉਰੀ ਠੀਕ ਹੈਗਾ। ਮੈਂ ਤਾਂ ਐਂ ਕਹਿਣ ਆਈ ਸੀ ਤੈਨੂੰ, ਬਹੂ ਦੇ ਸੂਟ ਨੇਗੇ 6-7, ਉਹ ਨਾ ਬਾਹਰ ਭੇਜਣੇ ਨੇਗੇ। ਕਿਹੜੇ ਹੁਣ ਨਵੇਂ ਡਿਜ਼ਾਈਨ ਬਣਾਉਣੀ ਆ ਤੂੰ, ਉਹ ਬਣਾ ਦੀ ਪੁੱਤ। ਮੈਂ ਤਾਂ ਮਾਨਸਾ ਨੂੰ ਦੇਖ ਕੇ ਆਈ, ਮੈਂ ਕਿਹਾ ਵੀਰਪਾਲ ਬਥੇਰੇ ਸੋਹਣੇ ਸਿਉਂਦਾ ਨਹੀਂ ਹੈਗੀ।
ਕੋਈ ਨਾ ਚਾਚੀ ਜੀ, ਤੁਸੀਂ ਫਿਕਰ ਨਾ ਕਰੋ, ਨਾਪ ਵਾਲਾ ਸੂਟ ਭੇਜ ਦਿਓ, ਠੀਕ ਹੈ? ਵਧੀਆ ਸੋਹਣੇ ਸੋਹਣੇ ਡਿਜ਼ਾਈਨ ਪਾ ਕੇ ਬਣਾਉਂਗੀ ਮੈਂ ਤੁਹਾਡੇ ਸੂਟ।
ਕੋਈ ਨਾ ਪੁੱਤ, ਨਾਪ ਵਾਲਾ ਸੂਟ ਤਾਂ ਮੈਂ ਤੈਨੂੰ ਫੜਾ ਜੂੰਗੀ, ਨਾਲੇ ਤੈਨੂੰ ਮੈਂ ਨੰਬਰ ਦੇ ਜੂੰ, ਉਹਨੂੰ ਫੋਨ ਲਾ ਕੇ ਪੁੱਛਣੀ ਵੀ ਕਿਹੋ ਜਿਹੇ ਬਣਾਉਣੇ ਨੇਗੇ।
ਕੋਈ ਨਾ ਚਾਚੀ ਜੀ, ਤੁਹਾਨੂੰ ਚਾਹੀਦੇ ਕਦੋਂ ਨੇਗੇ?
ਪੁੱਤ, ਊਂ ਤਾਂ ਜ਼ਰੂਰੀ ਨੇਗੇ, ਆ 20 ਕੁ ਦਿਨਾਂ ਚ ਬਣਾ ਦੀ।
ਕੋਈ ਨਾ, ਬਣਾ ਦੂੰਗੀ ਜੀ, ਤੁਸੀਂ ਸੂਟ ਫੜਾ ਦਿਓ ਮੈਨੂੰ।
ਵੀਰਪਾਲ ਪੁੱਤ, ਤੂੰ ਜਵਾਬ ਦੇ ਦਿੰਦੀ, ਇੰਨਾ ਕੰਮ ਕਿਵੇਂ ਕਰੇਂਗੀ? 6-7 ਸੂਟ ਇਹਨਾਂ ਦੇ ਨੇ, 10 ਸੂਟ ਪਹਿਲਾਂ ਉਹਨਾਂ ਦੇ ਪਏ ਨੇਗੇ।
ਮੰਮੀ, ਐ ਘਰੇ ਆਇਆ ਕੰਮ ਕਿਵੇਂ ਮੋੜਿਆ ਜਾਂਦਾਗਾ? ਜੇ ਆਪਾਂ ਘਰੇ ਆਇਆ ਕੋਈ ਕੰਮ ਮੋੜਾਂਗੇ ਨਾ, ਕਰਮਾਂ ਨੂੰ ਧੱਕਾ ਦੇਣਾਗਾ। ਨਾਲੇ ਹੁਣ ਤਾਂ ਆਪਾਂ ਨੂੰ ਪੈਸੇ ਦੀ ਜ਼ਰੂਰਤ ਹੈਗੀ। ਕਿਉਂ ਮੰਮੀ, ਹੋਰ ਤਾਂ ਕਿਸੇ ਪਾਸੋਂ ਆਪਾਂ ਨੂੰ ਪੈਸੇ ਆਉਣੇ ਨਹੀਂਗੇ, ਆੜਤੀਏ ਤੋਂ ਨਹੀਂ ਫੜ ਸਕਦੇ, ਆੜਤੀਏ ਤੋਂ ਆਪਾਂ ਪਹਿਲਾਂ ਫੜੀ ਬੈਠੇ ਹੈਗੇ। ਹੁਣ ਪਸ਼ੂਆਂ ਦੀ ਜਿਹੜੀ ਫੀਡ ਫੂਡ ਹੈ, ਖਲ ਖੁਲ ਹੈ, ਉਹ ਤਾਂ ਆਪਾਂ ਲਿਆਉਣੀ ਹੁੰਦੀ ਹੈਗੀ। ਵੀ ਜੇ ਹੁਣ ਆਪਾਂ ਚੁੱਲ੍ਹੇ ਤੇ ਰਸੋਈ ਦਾ ਖਰਚਾ ਦੇਖੀਏ, ਉਹ ਵੀ ਆਪਾਂ ਨੂੰ ਸਲਾਈ ਤੋਂ ਤੋਰਨਾ ਪਊਗਾ। ਤਾਂ ਕਰਕੇ ਮੈਂ ਕੋਈ ਕੰਮ ਤਾਂ ਮੋੜ ਨਹੀਂ ਸਕਦੀ, ਕਿਉਂਕਿ ਇਹ ਤਾਂ ਮੇਰਾ ਹੁਣ ਕੰਮ ਹੈਗਾ। ਜੇ ਮੈਂ ਇਹ ਕਰੀ ਜਾਊਂਗੀ ਤਾਂ ਆਪਣਾ ਖਰਚਾ ਤੁਰੀ ਜਾਊਗਾ।
ਪੁੱਤ, ਫਿਰ ਤੂੰ ਐਂ ਕਰੀ, ਰਾਤ ਨਾਲ ਨਾ ਤੂੰ ਦਿਨੇ ਦਿਨੇ ਮਸ਼ੀਨ ਦਾ ਕੰਮ ਕਰ ਲਿਆ ਕਰ, ਬਾਕੀ ਕੰਮ ਮੈਂ ਆਪੇ ਕਰ ਲਿਆ ਕਰੂੰ ਸਾਰਾ।
ਲੈ ਮੰਮੀ, ਤੁਹਾਡੀ ਉਮਰ ਹੈ ਕੰਮ ਕਰਨ ਦੀ? ਹੁਣ ਤੱਕ ਤੁਸੀਂ ਬਥੇਰਾ ਕੰਮ ਕਰ ਲਿਆ।
ਨਹੀਂ ਪੁੱਤ, ਧੀਆਂ ਪੁੱਤਾਂ ਨੂੰ ਕੰਮ ਕਰਦੇ ਨਾ ਹੌਸਲਾ ਜਿਹਾ ਹੋ ਜਾਂਦਾ, ਫਿਰ ਮੱਲੋ ਮੱਲੀ ਜੀ ਕਰਦਾ ਕੰਮ ਕਰਨ ਨੂੰ।
ਲੈ ਬਾਪੂ ਜੀ ਤੇ ਅਵਤਾਰ ਵੀ ਆ ਗਏ ਮੰਮੀ।
ਕਿਉਂ ਬਾਪੂ ਜੀ, ਬਣਿਆ ਕੰਮ?
ਹਾਂ ਭਾਈ, ਕੰਮ ਤਾਂ ਬਣ ਗਿਆ, ਪਰ ਉਹਨਾਂ ਪੈਸੇ ਛੇਤੀ ਮੰਗਦੇ ਨੇ।
ਲੈ ਵੀਰਪਾਲ, ਲਿਆ ਸੋਣਾ ਫਿਰ ਕਰਕੇ ਇਹ ਕੰਮ।
ਹਾਂ ਅਵਤਾਰ, ਸਹੀ ਗੱਲ ਹੈ ਤੇਰੀ, ਪੈਸੇ ਤਾਂ ਅੱਜ ਵੀ ਦੇਣੇ, ਸਵੇਰੇ ਵੀ ਦੇਣੇ, ਨਾਲੇ ਆਪਦੀ ਪੜਤ ਬਣੀ ਰਹਿੰਦੀ ਹੈ।
ਹਾਂ ਬਾਪੂ, ਇਹ ਗੱਲ ਤਾਂ ਹੈਗੀ ਹੈਗੀ।
ਚੱਲ ਪੁੱਤ ਵੀਰਪਾਲ, ਪੇਟੀ ਖਿਲਾ ਮੇਰੇ ਨਾਲ, ਆਪਾਂ ਗਹਿਣੇ ਕੱਢੀਏ।
ਆ ਜਾਓ ਮੰਮੀ, ਚਲੀਏ।
ਲੈ ਪੁੱਤ ਗਹਿਣੇ, ਇਹੀ ਦੁੱਖ ਦੇ ਸੁੱਖ ਦੇ ਤਾਂ ਪੜਦਾ ਹੁੰਦਾ ਹੈਗਾ। ਜੇ ਹੈਗੇ ਤੀ ਤਾਂ ਕੰਮ ਆ ਗਏ, ਨਹੀਂ ਕੌਣ ਕਿਸੇ ਨੂੰ ਮੰਗਿਆ ਪੈਸਾ ਦਿੰਦਾ ਹੈ?
ਚੱਲ ਕੋਈ ਨਾ ਮੰਮੀ, ਆਪਾਂ ਹੌਲੀ ਹੌਲੀ ਛਡਾ ਲਾਂਗੇ, ਜਦੋਂ ਆਪਾਂ ਨੂੰ ਹੁਣ ਲੋੜ ਸੀਗੀ ਭਲਾ ਇਹਨਾਂ ਦੀ।
ਜਾ ਵੀਰਪਾਲ, ਛੇਤੀ ਕਰ, ਤੂੰ ਵੀ ਲੈ ਕੇ ਆ।
ਹਾਂ ਜੀ, ਮੈਂ ਜਾਨੀ ਆ, ਲਿਆਉਣੀ ਹੈਗੀ ਮੈਂ ਵੀ। ਚੱਲ ਮੇਰੀ ਮਾਂ ਦਾ ਸੈੱਟ ਤਾਂ ਮੇਰੇ ਕੋਲੇ ਹੈ। ਇਹ ਤਾਂ ਜਿਹੜਾ ਇਹਨਾਂ ਨੇ ਸੈੱਟ ਪਾਇਆ ਸੀ ਉਹੀ ਦਿੰਨੀ ਆ। ਇਹ ਵੀ ਮੈਂ ਆਪਦੀ ਮਰਜ਼ੀ ਨਾਲ ਦਿੰਨੀ ਆ, ਇਹਨਾਂ ਨੇ ਕਿਹੜਾ ਮੈਥੋਂ ਮੰਗਿਆ ਹੈਗਾ। ਚੱਲ ਕੰਮ ਸਰ ਜੂਗਾ ਨਾਲੇ।
ਆ ਲਓ ਜੀ, ਖੜ ਜਾਓ ਜੀ ਇੱਕ ਮਿੰਟ, ਤੁਸੀਂ ਮੇਰੇ ਆ ਕੰਨਾਂ ਵਾਲੇ ਵੀ ਲੈ ਜਾਓ।
ਵੀਰਪਾਲ, ਤੂੰ ਇਹ ਕੀ ਕਰੀ ਜਾਨੀ ਹੈਗੀ? ਮੈਂ ਤੇਰੇ ਕੰਨ ਸੁੰਨੇ ਨਹੀਂ ਦੇਖ ਸਕਦਾ, ਕੁਛ ਵੀ ਹੋ ਜੇ।
ਨਹੀਂ ਜੀ, ਤੁਹਾਨੂੰ ਮੇਰੀ ਸਹੁੰ ਲੱਗੇ, ਠੀਕ ਹੈ, ਤੁਹਾਨੂੰ ਕੰਨਾਂ ਵਾਲੇ ਤਾਂ ਲਿਜਾਣੇ ਪੈਣਗੇ। ਜੇ ਤਾਂ ਤੁਹਾਡਾ ਸਰ ਗਿਆ ਤਾਂ ਤੁਸੀਂ ਮੋੜ ਲਿਆਇਓ, ਨਹੀਂ ਵਿੱਚ ਹੀ ਦੇ ਆਇਓ।
ਵੇ ਪੁੱਤ, ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈਗੀ, ਤੂੰ ਸਾਰੀਆਂ ਟੂਮਾਂ ਲਈ ਜਾਂਦਾ ਹੈਗਾ, ਛਡਾਉਣੀਆਂ ਬਹੁਤ ਔਖੀਆਂ ਨੇ। ਲਓ Gogi ਵੀ ਆ ਗਿਆ।
ਬਾਈ ਹੁਣੀ ਜਾਣਾ ਫਿਰ?
ਹਾਂ Gogi, ਹੁਣੀ ਜਾਣਾ ਹੈਗਾ, ਉਹਨਾਂ ਨੂੰ ਪੈਸਿਆਂ ਦੀ ਜਲਦੀ ਹੈਗੀ। ਇੱਕ ਮੰਮੀ ਤਾਂ ਟੈਨਸ਼ਨ ਕਰੀ ਜਾਂਦੀ ਵੀ ਸਾਰੇ ਤੁਸੀਂ ਗਹਿਣੇ ਲੈ ਕੇ ਜਾਓਗੇ। Gogi, ਟੂਮਾਂ ਤਾਂ ਫੇਰ ਵੀ ਬਣ ਜਾਣਗੀਆਂ, ਜੇ ਕਿੱਲਾ ਹੱਥੋਂ ਨਿਕਲ ਗਿਆ ਉਹ ਨਹੀਂ ਬਣਨਾ ਫਿਰ।
ਇਹ ਤਾਂ ਹੈ ਬਾਈ, ਹੁਣ ਐ ਨਹੀਂ ਪਤਾ ਜ਼ਮੀਨ 'ਚ ਆਪਣੇ ਕਹੇ ਜਿਹਾ ਬੰਦਾ ਆਊਗਾ। ਹੁਣ ਆਪਾਂ ਨੂੰ ਤਾਂ ਇਹੀ ਆ ਵੀ ਚੱਲ 2 ਸਾਲ ਔਖੇ ਹੋ ਲਾਂਗੇ, ਹੱਥ ਕੁੱਟ ਕੇ ਚੱਲ ਲਾਂਗੇ।
ਧਿਆਨ ਨਾਲ ਜਾਇਓ ਪੁੱਤ, ਮਾਹੌਲ ਬਹੁਤ ਖਰਾਬ ਹੈਗਾ, ਚੋਰਾਂ ਚੱਪਿਆਂ ਦਾ ਪਤਾ ਨਹੀਂ ਲੱਗਦਾ ਹੈਗਾ। ਪੁੱਤ, ਆਪਾਂ ਤਾਂ ਮਸਾਂ ਡਿਕਰੀ ਡਿਕਰੀ ਇਕੱਠੀ ਕੀਤੀ ਹੈਗੀ।
ਚੱਲ ਕੋਈ ਨਾ ਮੰਮੀ, ਤੁਸੀਂ ਟੈਨਸ਼ਨ ਨਾ ਲਓ। ਇਹ ਤਾਂ ਤੁਹਾਨੂੰ ਵੀ ਪਤਾ ਵੀ ਜੇ ਇੱਕ ਵਾਰੀ ਸੋਨਾ ਘਰੋਂ ਵਗ ਜੇ ਨਾ, ਵੀ ਮੁੜ ਕੇ ਬਣਦਾ ਨਹੀਂ ਹੁੰਦਾ। ਇਹ ਸੋਨੇ ਨੂੰ ਬਖਸ਼ੀ ਹੋਈ ਹੋਈ ਹੈਗੀ, ਵੀ ਜ਼ਮੀਨ ਜਾਇਦਾਦ ਵਰਗੀ ਤਾਂ ਰੀਸ ਨਹੀਂਗੀ। ਵੀ ਜੇ ਇਹ ਬਣਦੀ ਹੈਗੀ, ਇਹ ਆਪਾਂ ਬਣਾ ਲੈਂਦੇ ਹਾਂ ਹਨਾ, ਆਪਾਂ ਕਿਹੜਾ ਸੋਨਾ ਊਂ ਵੇਚ ਦਿਆਂਗੇ, ਕੋਈ ਚੀਜ਼ ਹੀ ਬਣਾਉਣੇ ਹੈਗੇ। ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆਂਗੀ।
ਉਹ ਤਾਂ ਪੁੱਤ ਮੈਨੂੰ ਵੀ ਪਤਾ ਹੈ, ਸਿਆਣੇ ਕਹਿੰਦੇ ਹੁੰਦੇ ਨੇ ਇੱਕ ਵਾਰੀ ਸਿਉਣਾ ਘਰੋਂ ਵਗ ਜੇ ਨਾ, ਮੁੜ ਕੇ ਬਣਦਾ ਨਹੀਂ ਹੁੰਦਾ।
ਕੋਈ ਨਾ ਮੰਮੀ, ਪੂਰੀ ਕੋਸ਼ਿਸ਼ ਕਰਾਂਗੇ ਸੋਨਾ ਬਣਾਉਣ ਦੀ। ਜਿਹੜੀ ਜ਼ਮੀਨ ਜਾਇਦਾਦ ਬਣਾਉਣੇ ਆ, ਉਹਦੀ ਕਮਾਈ ਵੀ ਘਰੀ ਆਊਗੀ, ਨਾਲੇ ਦੋਨਾਂ ਦੇ ਢਾਈ ਢਾਈ ਕਿੱਲੇ ਹੋ ਜਾਣਗੇ।
ਪੁੱਤ, ਇਹ ਗੱਲ ਦੀ ਤਾਂ ਮੈਨੂੰ ਵੀ ਖੁਸ਼ੀ ਹੈ ਵੀ ਜਾਇਦਾਦ ਬਣਦੀ ਹੈ, ਪਰ ਪਤਾ ਨਹੀਂ ਕਿਉਂ ਟੈਨਸ਼ਨ ਜੀ ਹੋਈ ਪਈ ਹੈ।
ਮੰਮੀ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ। ਚੱਲ Gogi, ਚੱਲ ਗਏ ਆਪਾਂ।
ਚੱਲ ਬਾਈ ਚੱਲ।
ਮੰਮੀ, ਤੁਹਾਨੂੰ ਰੋਟੀ ਲਿਆ ਕੇ ਦੇਵਾਂ?
ਪੁੱਤ, ਖਸਮਾਂ ਨੂੰ ਖਾਵੇ ਰੋਟੀ, ਤੂੰ ਉਰੇ ਬੈਠ। ਮੈਂ ਤਾਂ ਨਾ ਜਦੋਂ ਤੇਰੇ ਆਹ ਸੁੰਨੇ ਕੰਨ ਦੇਖਦੀ ਆ, ਮੇਰੇ ਤਾਂ ਹੌਲ ਪੈਂਦੇ ਨੇ।
ਓਹੋ ਮੰਮੀ, ਕਿੰਨੀ ਟੈਨਸ਼ਨ ਲਈ ਜਾਂਦੇ ਹੋ, ਆਪੇ ਹੌਲੀ ਹੌਲੀ ਹੱਲ ਹੋ ਜਾਊਗਾ।
ਪੁੱਤ, ਮੇਰੀ ਗੱਲ ਸੁਣ, ਤੂੰ ਆਹ ਲਾ ਕੇ ਨਾ ਮੇਰੇ ਟੌਕਸ ਪਾ ਲੈ, ਤੇ ਤੇਰੇ ਕੋਲ ਤਾਂ ਨਾ 20 ਆਉਂਦੀਆਂ ਨੇ ਕੱਪੜਿਆਂ ਵਾਲੀਆਂ, ਤੈਨੂੰ 100 ਸਵਾਲ ਕਰਨਗੀਆਂ। ਮੈਂ ਬੁੜੀ ਨੇ ਕਿੱਥੇ ਜਾਣਾ ਪਾ ਕੇ?
ਮੰਮੀ, ਤੁਹਾਡੇ ਕੰਨ ਸੁੰਨੇ ਕਰਦੀ ਮੈਂ ਸੋਹਣੀ ਲੱਗਦੀ ਹੈਗੀ? ਮੈਂ ਤਾਂ ਆਰਟੀਫਿਸ਼ਲ ਦੇ ਵੀ ਪਾ ਲੂੰਗੀ। ਨਾਲੇ ਅੱਜ ਕੱਲ੍ਹ ਕੁੜੀਆਂ ਨਾ ਆਰਟੀਫਿਸ਼ਲ ਦੀ ਪਾਉਂਦੀਆਂ ਨੇ ਜ਼ਿਆਦੇ, ਕੋਈ ਨਹੀਂ ਪਾਉਂਦਾ ਸੋਨਾ ਸੋਨਾ, ਨਾਲੇ ਕੱਪੜਿਆਂ ਨਾਲ ਦੇ ਮੈਚਿੰਗ ਕਰਕੇ ਪਾਉਂਦੀਆਂ ਨੇਗੀਆਂ। ਮੈਂ ਤਾਂ ਤੁਹਾਨੂੰ ਐਂ ਕਹਿਣੀ ਆ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ, ਲੋਟ ਹੋ ਕੇ ਬਹਿ ਜਾਓ। ਤੁਹਾਡੇ ਖਾਤਰ ਮੈਂ ਰੋਟੀ ਲੈ ਕੇ ਆਉਣੀ ਆ।
ਲਿਆ ਦੇ ਪੁੱਤ, ਢਿੱਡ ਭਰੇ ਬਿਨਾਂ ਤਾਂ ਸਰਦਾ ਨਹੀਂ। ਹੈਲੋ,
ਹਾਂ।
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ, ਕਿਵੇਂ ਹੋ?
ਵਧੀਆ, ਠੀਕ ਠਾਕ ਆ, ਤੁਸੀਂ ਦੱਸੋ ਭੂਆ ਜੀ?
ਵਧੀਆ, ਠੀਕ ਠਾਕ। ਮੈਨੂੰ ਦੱਸਤਾ ਸੀ Gogi ਨੇ, ਵਧਾਈਆਂ ਤੁਹਾਨੂੰ।
ਸੋਨੂੰ ਵੀ ਬਾਹਲੀਆਂ ਬਾਹਲੀਆਂ ਵਧਾਈਆਂ ਭੂਆ ਜੀ। ਇਹ ਤਾਂ ਸੋਡੀ ਤੇ ਮੇਰੀ ਨੂੰਹ ਦੀ ਮਿਹਰਬਾਨੀ ਹੈਗੀ, ਨਹੀਂ ਤਾਂ ਰਿਸ਼ਤੇਦਾਰ ਤਾਂ ਹੋਰ ਬਥੇਰੇ ਨੇਗੇ, ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ, ਪਰ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਹੈਗਾ, ਤੁਹਾਡਾ ਧੰਨਵਾਦ ਹੈ।
ਕੁੜੀ ਵੀ ਜਿੰਨਾ ਤੁਸੀਂ ਸਾਡਾ ਕਰਿਆ ਸੀ ਓਨਾ ਤਾਂ ਸਾਥੋਂ ਹੋਇਆ ਵੀ ਨਹੀਂ। ਰਿਸ਼ਤੇਦਾਰ ਹੋਇਆ ਹੀ ਪਰਖੇ ਜਾਂਦੇ ਨੇ ਵੀ ਇੰਨਾ ਕੰਮਾਂ 'ਚ ਹੀ।
ਚੱਲ ਕੋਈ ਨਾ ਭੂਆ ਜੀ, ਕੁੜੀਆਂ ਦਾ ਤਾਂ ਅਗਲਾ ਕਰਦਾ ਹੀ ਹੁੰਦਾ ਹੈਗਾ। ਤੇ ਤੁਸੀਂ ਆ ਜਿਓ, ਹੁਣ ਸਾਉਣ ਚੜ ਗਿਆ, ਕਦੇ ਗੇੜਾ ਮਾਰ ਲਿਓ।
ਕੋਈ ਨਹੀਂ shinder, ਤੁਸੀਂ ਆ ਜਿਓ, ਮੈਂ ਤੁਹਾਡੇ ਨਾਲ ਹੀ ਵਗ ਜੂੰਗੀ।
ਫਿਰ ਅਸੀਂ ਤਾਂ ਲੈਣ ਆ ਜਾਂਗੇ ਭੂਆ ਜੀ, ਪਰ ਤੁਹਾਨੂੰ ਰੱਖਾਂਗੇ ਅਸੀਂ 5-4 ਦਿਨ ਫਿਰ।
ਹਾਂ। ਕੋਈ ਨਹੀਂ, ਮੈਂ ਤਾਂ ਹੁਣ ਜਿੱਦਾਂ ਦੇ ਜਵਾਕ ਬਾਹਰ ਗਏ ਨੇ, ਮੈਂ ਤਾਂ ਜਾਣਾ ਆਉਣਾ ਵੀ ਰਹਿ ਗਿਆ ਮੇਰਾ ਤਾਂ ਬਾਹਰ। ਆ ਜਾਓਗੇ, ਪਾਸਾ ਥੱਲੇ ਜਾਊ ਮੇਰਾ।
ਭੂਆ ਜੀ ਮੇਰੀ ਗੱਲ ਸੁਣੋ, ਤੁਹਾਨੂੰ ਕਦੋਂ ਜਦੋਂ ਵੀ ਲੋੜ ਹੋਵੇ, ਰਾਤ ਹੋਵੇ ਦਿਨ ਹੋਵੇ, ਅਸੀਂ ਉਹਦੀ ਆਵਾਂਗੇ, ਅਸੀਂ ਤੁਹਾਡਾ ਦੇਣ ਦੇ ਨਹੀਂ ਸਕਦੇ।
ਹਾਂ। ਕੋਈ ਨਹੀਂ shinder, ਕੋਈ ਨਹੀਂ, ਫਿਰ ਮੈਂ ਗੱਲ ਕਰੂੰਗੀ। ਕਣੀਆਂ ਆ ਗਈਆਂ ਬਾਹਰ, ਕੰਮ ਵਾਲੀ ਅੱਜ ਆਈ ਨੀ ਗੀ, ਸਮਾਨ ਨਾ ਕੋਈ ਭਿੱਜ ਜੇ। ਚੰਗਾ ਫਿਰ।
ਚੰਗਾ ਭੂਆ ਜੀ।
ਮੰਮੀ, ਕੀ ਕਹਿੰਦੇ ਸੀ ਭੂਆ ਜੀ?
ਪੁੱਤ, ਤੇਰੀ ਭੂਆ ਤਾਂ ਨਾ ਵਧਾਈਆਂ ਦਿੰਦੀ ਸੀ। ਮੈਂ ਉਹਨੂੰ ਆਖਿਆ ਤੂੰ ਤੇ ਮੇਰੀ ਨੂੰਹ ਨੇ ਸਾਰਾ ਕੁਝ ਕੀਤਾ ਹੈ, ਤਾਂ ਹੀ ਅਸੀਂ ਜ਼ਮੀਨ ਲੈ ਲਈ।
ਚਲ ਕੋਈ ਨਾ ਮੰਮੀ, ਰਲ ਮਿਲ ਕੇ ਘਰ ਚੱਲਦੇ ਹੁੰਦੇ ਨੇ, ਮੇਰਾ ਕਿਹੜਾ ਕੁਛ ਵੰਡਿਆ ਹੈਗਾ।
ਇਹ ਤਾਂ ਪੁੱਤ ਵਧੀਆ ਹੋ ਗਿਆ, ਜਿਹੜੇ ਚੰਗੇ ਧੀ ਪੁੱਤ ਹੁੰਦੇ ਨੇ ਨਾ, ਉਹ ਚੰਗੀਆਂ ਸੋਚਾਂ ਹੀ ਸੋਚਦੇ ਹੁੰਦੇ ਨੇ।
ਮੰਮੀ, ਮੇਰੀ ਇੱਕ ਗੱਲ ਸੁਣੋ, ਹੁਣ Gogi ਦੀ ਵੀ ਉਮਰ ਹੋ ਗਈ, ਹੁਣ ਆਪਾਂ Gogi ਦਾ ਵੀ ਵਿਆਹ ਕਰ ਲਈਏ।
ਨਾ ਪੁੱਤ, Gogi ਦਾ ਸਾਲ ਭਰ ਵਿਆਹ ਨਹੀਂ ਕਰਦੇ ਹਜੇ। ਆਹ ਦੇਣਾ ਲੈਣਾ ਜਾਂ ਲਾ ਦੀਏ, ਕਰਜ਼ਾ ਚੜਿਆ ਪਿਆ ਜਿਹੜਾ, ਫੇਰ ਕਰਾਂਗੇ ਵਿਆਹ ਇਹਦਾ।
ਐਂ ਤਾਂ ਮੰਮੀ Gogi ਦੀ ਉਮਰ ਵੱਡੀ ਹੁੰਦੀ ਜਾਂਦੀ ਹੈ, ਲੋਕ ਕੀ ਕਹਿਣਗੇ?
ਐਡੀ ਕਿੱਡੀ ਕੁ ਉਮਰ ਹੋ ਗਈ Gogi ਦੀ, ਇੱਕ ਸਾਲ ਨਾਲ ਕੋਈ ਬਾਹਲਾ ਵੱਡਾ ਨਹੀਂ ਹੁੰਦਾ ਹੈਗਾ, ਸਾਲ ਨੂੰ ਹੀ ਕਰਾਂਗੇ ਵਿਆਹ ਆਪਾਂ।
ਕੋਈ ਨਾ ਮੰਮੀ, ਸਾਰ ਲਾਂਗੇ, ਰਲ ਮਿਲ ਕੇ ਕਰ ਲਾਂਗੇ ਫਿਰ।
ਕੋਈ ਨਾ ਪੁੱਤ, ਤੈਨੂੰ ਮੈਂ ਦੱਸੂਗੀ ਜਦੋਂ ਵਿਆਹ ਕਰਨਾ ਹੋਇਆ। ਤੂੰ ਤਾਂ ਨਾ ਸਾਰੀ ਰਾਤ ਰਾਤਾਂ ਨੂੰ ਟੱਕਰਾਂ ਮਾਰਦੀ ਐ ਕੱਪੜੇ ਸਿਉਂ ਸਿਉਂ ਕੇ, ਜਦੋਂ ਉਹ ਆ ਗਈ, ਉਹ ਪਤਾ ਨਹੀਂ ਤੇਰੇ ਨਾਲ ਕੁਛ ਕਰਾਇਆ ਕਰੂ, ਪਤਾ ਨਹੀਂ ਨਾ। ਪੁੱਤ, ਪਤਾ ਨਹੀਂ ਕਹੀ ਜੀ ਆਊਗੀ, ਖਬਰ ਹੈ ਤੇਰੇ ਕੰਮ ਦੀ ਕਦਰ ਪਾਊਗੀ ਕਿ ਨਾ ਉਹ।
ਕੋਈ ਨਾ ਮੰਮੀ, ਸਭ ਠੀਕ ਹੋ ਜਾਊਗਾ, ਬਾਕੀ ਜਿਵੇਂ ਤੁਹਾਡੀ ਮਰਜ਼ੀ ਹੈ ਉਵੇਂ ਕਰ ਲਿਓ।
ਵੀਰਪਾਲ, ਵੀਰਪਾਲ, ਸ਼ਿੰਦਰੇ ਭੈਣ ਕਰੀਆਂ।
ਆ ਜਾ ਭੈਣੇ, ਨੰਗੇ ਘਰੀਆਂ।
ਕੀ ਕਰੀ ਜਾਂਦੇ ਭੈਣੇ?
ਕੁਛ ਨਹੀਂ ਬਣਿਆ, ਘਰ ਦੇ ਕੰਮ ਕਰਕੇ ਹੁਣੀ ਬੈਠੀਆਂ ਤੇ ਹਜੇ।
ਆ ਕੁਰਸੀ ਲੈ ਲਓ ਇੱਥੇ।
ਹੋਰ ਠੀਕ ਹੈ ਸਾਰੇ?
ਹਾਂ, ਠੀਕ ਠਾਕ ਆ, ਵਧੀਆ।
ਭੈਣੇ, ਮੈਂ ਤਾਂ ਐ ਆਈ ਸੀ, ਵਧਾਈਆਂ ਸੋਨੂੰ, ਜ਼ਮੀਨ ਖਰੀਦ ਲਈ।
ਵਧਾਈਆਂ ਭੈਣੇ, ਥੋੜੀ ਕਹਾਣੀ ਖਰੀਦ ਲਈ ਜਵਾਕਾਂ ਨੇ, ਨਾਲ ਲੱਗਦੀ ਸੀ।
ਹਾਂ ਚਾਚੀ, ਤੁਹਾਡੇ ਹੀ ਸ਼ੂਟ ਤਿਆਰ ਕਰਕੇ ਆਈ ਹਾਂ ਅੰਦਰ, ਮੈਂ ਹੁਣੀ ਆਈ ਸੀ ਹਜੇ ਬਾਹਰ।
ਫਿਰ ਐਂ ਕਰ ਪੁੱਤ, ਨਾਲੇ ਮੈਨੂੰ ਸੂਟ ਲਿਆ ਦੇ, ਨਾਲੇ ਮੈਂ ਤੁਹਾਡੀ ਨਾ ਸਵਾਈ ਦੱਸਦੀ ਵੀ ਕਿੰਨੀ ਬਣ ਗਈ।
ਚਲੋ ਚਾਚੀ, ਜਿਹੜੇ ਦੇਣੇ ਹੋਏ ਤੁਸੀਂ ਦੇ ਦਿਓ, ਬਾਕੀ ਤੁਹਾਨੂੰ ਪਤਾ ਹੀ ਹੈ, ਤੁਸੀਂ ਸਿਲਾਈ ਕਰਾਉਂਦੇ ਹੀ ਰਹਿੰਦੇ ਹੋਗੇ ਵੀ ਡਿਜ਼ਾਈਨ ਵਾਲੇ ਸ਼ੂਟ ਦਾ ਕੀ ਰੇਟ ਹੈਗਾ, ਲਾਈਨਿੰਗ ਵਾਲੇ ਸ਼ੂਟ ਦਾ ਕੀ ਰੇਟ ਹੈ, ਵੀ ਜਿਹੋ ਜਿਹਾ ਰੇਟ ਤੁਸੀਂ ਪਹਿਲਾਂ ਦਿੰਦੇ ਸੀ ਜਿੱਥੋਂ ਸਮਾਉਂਦੇ ਸੀ, ਉਹਦੇ ਨਾਲ 100 ਰੁਪਈਆ ਘੱਟ ਦੇ ਦਿਓ।
ਘੱਟ ਕਿਉਂ ਦੇ ਰਿਆਂ ਪੁੱਤ? ਮਿਹਨਤ ਤਾਂ ਤੂੰ ਉਨੀ ਕੀਤੀ ਹੈਗੀ, ਉਹਨਾਂ ਤੋਂ ਵੱਧ ਕੀਤੀ ਹੈ ਸਮਾਂ ਦੀ। ਨਾਲੇ ਮੇਰੀ ਨੂੰਹ ਤਾਂ ਕਹਿੰਦੀ ਸੀਗੀ, ਕਹਿੰਦੀ ਬਾਹਲੀ ਸੋਹਣੇ ਕੱਪੜੇ ਸਿਉਂਤੇ ਨੇ ਵੀਰਪਾਲ ਨੇ ਤਾਂ, ਨਾਲੇ ਵੀ 1000 ਰੁਪਈਆ ਨਾ ਵੱਧ ਦੇ ਕੇ ਆਈ ਮੰਮੀ ਵੀ ਵੀਰਪਾਲ ਨੂੰ ਸਮਿਆਈ ਦਾ। ਤੂੰ ਦੱਸ ਪੁੱਤ, ਸ਼ਹਿਰੋਂ ਸਮਾਉਂਦੇ ਹੁੰਦੇ ਸੀ ਅਸੀਂ ਤਾਂ, ਉਹ 1500 ਨਾ ਸਮਿਆਈ ਦਾ ਲੈਂਦੀ ਸੀਗੀ। ਤੂੰ ਦੱਸ ਵੀ ਕਿੰਨੇ ਲਵੇਂਗੀ ਹੁਣ ਤੂੰ?
ਹੁਣ ਤਾਂ ਚਾਚੀ 7 ਛੂਟਾਂ ਦਾ 6200 ਰੁਪਈਆ ਬਣਦਾ, ਤੁਸੀਂ ਜਿਹੜੇ ਦੇਣੇ ਆ ਉਹ ਦੇ ਦਿਓ।
ਲੈ ਪੁੱਤ, 7000 ਰੁਪਈਆ ਦੇਵਾਂਗੀ। ਵਧੀਆ ਮੈਨੂੰ ਟਾਈਮ ਸਿਰ ਕੱਪੜੇ ਸਿਉਂ ਕੇ ਦਿੱਤੇ, ਗਾਹਾਂ ਵੀ ਮੈਂ ਟਾਈਮ ਸਿਰ ਫੜਾ ਕੇ ਜਾਇਆ ਕਰੂੰਗੀ। ਪੁੱਤ, ਕਿਹੜੀਆਂ ਸੋਚਾਂ 'ਚ ਪੈ ਗਈ, ਕਿੱਥੇ ਗਮਾਚ ਗਈ?
ਕਿੱਥੇ ਕਮਾਚਣਾ ਸੀ ਚਾਚੀ ਜੀ, ਤੁਸੀਂ ਪਹਿਲੇ ਜਾਣੇ ਹੋ ਜਿਹੜੀ ਮੈਨੂੰ ਟਾਈਮ ਸਿਰ ਸਮਿਆਈ ਦੇ ਕੇ ਗਏ ਹੋਗੇ। ਨਹੀਂ ਤਾਂ ਨਾ ਦੋ ਦੋ ਮਹੀਨੇ ਪੈਸੇ ਲਮਕੀ ਜਾਂਦੇ ਨੇ ਮੇਰੇ, ਕੋਈ ਸਮਿਆਈ ਨਹੀਂ ਦੇ ਕੇ ਜਾਂਦਾ। ਜੇ ਦੇ ਕੇ ਜਾਂਦੇ ਤਾਂ ਘੱਟ ਦੇ ਕੇ ਜਾਂਦੇ ਹੈਗੇ। ਇਹ ਜਿਹੜਾ ਮੈਂ ਕੰਮ ਚਲਾਇਆ ਨਾ, ਇਹ ਸਾਡੀ ਮੰਮੀ ਦੀ ਬਦੌਲਤ ਹੀ ਚੱਲਿਆਗਾ। ਆ ਲਓ ਮੰਮੀ ਜੀ।
ਨਹੀਂ ਪੁੱਤ, ਤੂੰ ਰੱਖ, ਮੈਨੂੰ ਤਾਂ ਇੰਨੇ ਬਹੁਤ ਆ ਵੀ ਜਿਹੜੀ ਤੂੰ ਮੇਰੀ ਇੰਨੀ ਇੱਜ਼ਤ ਕਰਦੀ ਐ।
ਮੰਮੀ, ਵੱਡਿਆਂ ਦੇ ਹੱਥ 'ਚ ਨਾ ਬਰਕਤ ਹੁੰਦੀ ਹੈਗੀ। ਜੇ ਤੁਸੀਂ ਮੈਨੂੰ ਖੁਸ਼ ਚਾਹੁੰਦੇ ਹੋ ਨਾ, ਇਹ ਪੈਸੇ ਤੁਸੀਂ ਰੱਖ ਲਓ।
ਸ਼ਿੰਦਰੇ, ਤੂੰ ਤਾਂ ਕਰਮਾਂ ਵਾਲੀ ਆ, ਇੰਨੀ ਚੰਗੀ ਤੈਨੂੰ ਨੂੰਹ ਮਿਲੀ ਆ।
ਤੁਸੀਂ ਬੈਠੋ ਚਾਚੀ ਜੀ, ਮੈਂ ਤੁਹਾਨੂੰ ਨਾ ਛੂਟ ਲਿਆ ਕੇ ਦਿੰਨੀ ਆ। ਆ ਲਓ ਚਾਚੀ ਜੀ ਛੂਟ।
ਲਿਆ।
ਬਹਿ ਜਾ ਭੈਣੇ, ਚਾਹ ਪੀ ਕੇ ਜਾਈਂ।
ਚਾਹ ਤਾਂ ਪੀ ਕੇ ਆਈ ਸੀ ਭੈਣੇ ਮੈਂ।
ਵੀਰਪਾਲ, ਆਹ ਫੜ 2000 ਰੁਪਈਆ, ਤੂੰ ਗਰਮੀ ਵਾਲੇ ਨਾ ਸੂਟ ਲਿਆ ਕੇ ਸਿਉਣੀ ਆਪਦੇ।
ਨਹੀਂ ਮੰਮੀ, ਰਹਿਣ ਦਿਓ ਛੂਟਾਂ ਨੂੰ, ਮੂਰੇ ਨਾ ਬਿਜਲੀ ਦਾ ਬਿੱਲ ਆਉਣ ਵਾਲਾ ਹੈ, ਪਤਾ ਨਹੀਂ ਕਿੰਨਾ ਕੁ ਆਊਗਾ, ਉਹ ਵੀ ਭਰਾਂਗੇ ਨਾ ਫਿਰ ਆਪਾਂ।
ਚੱਲ ਬਾਈ, ਹੁਣ ਤਾਂ ਪੂਰਾ ਸਰ ਜੂਗਾ ਆਪਣਾ, ਹਨਾ?
ਹਾਂ, ਹੋ ਗਈ, ਹੁਣ ਤਾਂ ਫਿਰ ਸਾਰਾ ਹੱਲ ਹੋ ਗਿਆ। ਲੈ ਫੜਾ ਝੋਲਾ, ਮੋਟਰਸਾਈਕਲ ਮੈਂ ਚਲਾਉਣਾ ਹੈਗਾ।
ਹਾਂ, ਨਹੀਂ ਤੂੰ ਘੱਟ ਜਾਣ ਦੇਂਗਾ ਹੁਣ ਨਾ, ਚੋਰ ਚੱਕੇ ਤੈਨੂੰ ਪਤਾ ਮਗਰ ਲੱਗ ਜਾਂਦੇ ਨੇ, ਮੈਨੂੰ ਚਲਾਉਣ ਦੇ ਮੋਟਰਸਾਈਕਲ।
ਚੱਲ ਬਈ, ਤੂੰ ਚਲਾ ਲਾ ਫਿਰ। ਹੋਰ ਬਈ ਐਂ ਹੋ ਜਾਂਦਾ ਨਾ ਹਨਾ ਵੀ ਆੜਤੀ ਦੀ ਦੁਕਾਨ ਚੋਂ ਨਿਕਲੇ ਹੈਗੇ, ਵੀ ਉਹਨਾਂ ਕੋਲੇ ਪੈਸੇ ਪੂਸੇ ਹੋਣਗੇ।
ਹੋਰ ਹਾਂ, ਪਤਾ ਲੱਗ ਜਾਂਦਾ, ਅੱਜ ਕੱਲ ਮਾਹੌਲ ਬੜਾ ਖਰਾਬ ਹੈ।
ਹਾਂ Gogi, ਮੈਨੂੰ ਐਂ ਲੱਗਦਾ ਬਈ ਉਹ ਮੋਟਰਸਾਈਕਲ ਵਾਲੇ ਆਪਣਾ ਪਿੱਛਾ ਕਰਦੇ ਹੈਗੇ।
ਹਾਂ ਬਈ, ਹੈਂ ਪਿੱਛੇ?
ਹਾਂ, ਮੈਨੂੰ ਐਂ ਸ਼ੱਕ ਪੈਂਦਾ ਹੈਗਾ ਵੀ ਉਹ ਸ਼ਹਿਰ ਤੋਂ ਆਪਣੇ ਮਗਰ ਲੱਗੇ ਹੋਏ ਹੈਗੇ। ਤੂੰ ਐਂ ਕਰ ਬਈ, ਥੋੜਾ ਜਿਹਾ ਮੋਟਰਸਾਈਕਲ ਤੇਜ਼ ਕਰ ਲੈ।
ਹਾਂ
ਆਹ ਦੇਖ ਬਈ, ਉਹਨਾਂ ਨੇ ਵੀ ਮੋਟਰਸਾਈਕਲ ਤੇਜ਼ ਕਰ ਲਿਆ।
ਬਾਈ, ਦੇਖੀ ਮੈਂ ਤੇਜ਼ ਕਰ ਲਿਆ ਮੋਟਰਸਾਈਕਲ, ਉਹਨਾਂ ਨੇ ਵੀ ਤੇਜ਼ ਕਰ ਲਿਆ ਯਾਰ।
Gogi, ਉਹਦਾ ਜਗ੍ਹਾ ਵੀ ਸੁੰਨਸਾਨ ਆ ਬਈ।
ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਹੱਲ ਕੋਈ।
ਹੋਰ ਆਪਣੇ ਤਾਂ ਕੋਲੇ ਪੈਸੇ ਨੇ ਯਾਰ।
ਹੋਰ ਹੁਣ।